ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਮੇਰੇ ਇਸ ਚੈਨਲ 'ਤੇ ਸਾਰਿਆਂ ਸਰੋਤਿਆਂ ਦਾ ਧੰਨਵਾਦ ਹੈ ਜੀ, ਜਿਹੜੇ ਵੇਖਦੇ ਆ ਇਸ ਚੈਨਲ ਨੂੰ। ਅੱਜ ਆਪਾਂ ਇਸ ਚੈਨਲ 'ਤੇ ਇੱਕ ਬਹੁਤ ਹੀ ਵਧੀਆ ਅਤੇ ਸਟੀਕ ਜਾਣਕਾਰੀ ਦੇ ਰਹੇ ਹਾਂ। ਇਹ ਮੈਡੀਸਨ ਦਵਾਈ ਤਿਆਰ ਕੀਤੀ ਜਾ ਰਹੀ ਹੈ। ਮੋਤੀ ਪਿਸ਼ਟੀ ਹੈ ਸਾਡੇ ਕੋਲ, ਇੱਕ ਕਹਿਰਵਾ ਪਿਸ਼ਟੀ, ਇੱਕ ਪਰਵਾਲ ਪਿਸ਼ਟੀ ਹੈ। ਇਹ ਤਿੰਨਾਂ ਨੂੰ ਮਿਲਾ ਕੇ ਇੱਕ ਬਹੁਤ ਹੀ ਕਾਰਗਰ ਦਵਾਈ ਸਿੱਧ ਹੋਣ ਵਾਲੀ ਆ। ਜਿਹੜੀ ਇਹ ਮੋਤੀ ਪਿਸ਼ਟੀ ਹੈ, ਇਹਦੇ ਵਿੱਚ ਦਿਮਾਗ ਨੂੰ, ਦਿਲ ਨੂੰ ਤਾਕਤ ਦਿੰਦੀ ਹੈ। ਇਹ ਮੋਤੀਆਂ ਤੋਂ ਬਣੀ ਹੋਈ ਭਸਮ ਹੁੰਦੀ ਹੈ, ਜਿਹੜੀ ਕਿ ਬੈਦਨਾਥ ਕੰਪਨੀ ਦੀ ਲਈ ਹੈ ਆਪਾਂ, ਠੀਕ ਹੈ ਜੀ। ਇਹ ਹੈਗੀ ਆ ਪ੍ਰਵਾਲ ਪਿਸ਼ਟੀ, ਇਹ ਖੂਨ ਵਧਾਉਂਦੀ ਆ, ਸਰੀਰ ਨੂੰ ਤਾਕਤ ਦਿੰਦੀ ਹੈ ਅਤੇ ਜਿਨ੍ਹਾਂ ਨੂੰ ਸੋਕਾ ਵਗੈਰਾ ਹੁੰਦਾ, ਉਹਨਾਂ ਨੂੰ ਬੱਚਿਆਂ ਨੂੰ ਵੀ ਠੀਕ ਹੋ ਜਾਂਦਾ ਇਹਦੇ ਨਾਲ, ਠੀਕ ਹੈ ਜੀ। ਹੈਗੀ ਆ ਪ੍ਰਵਾਲ ਪਿਸ਼ਟੀ ਹੋ ਗਈ। ਕਹਿਰਵਾ ਪਿਸ਼ਟੀ ਹੈਗੀ ਹੈ ਜੀ, ਇਹ ਬਲੀਡਿੰਗ ਨੂੰ ਰੋਕਣ ਵਾਸਤੇ ਹੁੰਦੀ ਹੈ। ਬਲੀਡਿੰਗ ਕਿਤੋਂ ਵੀ ਹੁੰਦੀ ਹੋਵੇ, ਨੱਕ, ਕੰਨ ਤਾਂ ਜਾਂ ਕਿਤੇ ਜ਼ਖਮ 'ਚੋਂ ਜਾਂ ਕਿਸੇ ਲੇਡੀਜ਼ ਨੂੰ ਪ੍ਰੋਬਲਮ ਆ। ਇਹ ਮੈਂ ਕਿਸੇ ਲੇਡੀਜ਼ ਵਾਸਤੇ ਦਵਾਈ ਤਿਆਰ ਕਰ ਰਹੀ ਹਾਂ, ਜਿਨ੍ਹਾਂ ਨੂੰ ਕਿ ਦੋ ਮੰਥ ਦੀ ਪ੍ਰੈਗਨੈਂਸੀ ਵੀ ਹੈ ਅਤੇ ਬਲੀਡਿੰਗ ਬੰਦ ਨਹੀਂ ਹੋ ਰਹੀ। ਇਹ ਸਾਡਾ ਬਹੁਤ ਹੀ ਅਜਮਾਇਆ ਹੋਇਆ ਨੁਸਖਾ ਹੈ। ਇਹ ਕੋਈ ਆਪਾਂ ਅੱਜ ਪਹਿਲੀ ਵਾਰ ਨਹੀਂ ਬਣਾਉਣ ਲੱਗੇ, ਇਹ ਬਹੁਤ ਵਾਰ ਬਣਾ ਚੁੱਕੇ ਹਾਂ, ਦਵਾਈ ਦੇ ਚੁੱਕੇ ਹਾਂ। ਬਹੁਤ ਹੀ ਫਾਇਦੇਮੰਦ ਹੈ ਇਹ। ਜੇ ਕਿਸੇ ਨੂੰ ਲੋੜ ਹੋਵੇ ਤਾਂ ਇਹ ਦਵਾਈ ਆਪ ਘਰ 'ਚ ਤੁਸੀਂ ਤਿਆਰ ਕਰ ਸਕਦੇ ਹੋ ਮਗਰ ਲੈ ਕੇ। ਅਤੇ ਇਹਦੀਆਂ ਵਨ ਵਨ ਗ੍ਰਾਮ ਦੀਆਂ ਹੈਗੀਆਂ ਤਿੰਨ, ਇਹਨਾਂ ਦੀਆਂ ਦਸ ਪੁੜੀਆਂ ਬਣਾਉਣੀਆਂ, ਵੀਹ ਪੁੜੀਆਂ ਬਣਾਵਾਂਗੇ। ਦਸ ਦਿਨਾਂ ਦੀ ਦਵਾਈ ਹੈ, ਸਵੇਰੇ ਸ਼ਾਮ ਲੈਣੀ ਆ, ਦੁੱਧ ਨਾਲ ਲੈਣੀ ਆ, ਖਾਲੀ ਪੇਟ ਲੈਣੀ ਹੈ ਇਹ। ਅੱਧਾ ਘੰਟਾ ਮੈਡੀਸਨ ਲੈਣ ਤੋਂ ਬਾਅਦ ਕੋਈ ਚੀਜ਼ ਤੁਸੀਂ ਖਾਣੀ ਨਹੀਂ। ਇਹ ਦੇਖੋ ਜੀ, ਤਿਆਰ ਹੋ ਰਹੀ ਹੈ ਦਵਾਈ। ਆਪਾਂ ਘਰ 'ਚ ਹੀ ਤਿਆਰ ਕਰਦੇ ਹਾਂ ਦਵਾਈ। ਅਤੇ ਜੇ ਕਿਸੇ ਨੂੰ ਕੋਈ ਲੋੜ ਹੋਵੇ ਤਾਂ ਮੈਂ ਆਪਣਾ ਨੰਬਰ ਵੀ ਤੁਹਾਨੂੰ ਦੱਸ ਦਿੰਦੀ ਹਾਂ, ਅਠਾਨਵੇਂ ਇੱਕ ਸੌ ਚੁਰੰਜਾ ਛਿਆਸੀ ਅੱਠ ਸੌ ਸੱਤ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।